ਹਾਂਜੀ ਦੋਸਤੋ, M D job alerts channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇੱਕ ਹੋਰ ਨਵੀਂ ਭਰਤੀ ਸੰਬੰਧੀ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। Jawahar Navodaya Vidhayala Bharti ਆ ਚੁੱਕੀ ਹੈ। ਸਿੱਧੀ ਭਰਤੀ, ਸਿੱਧੀ ਇੰਟਰਵਿਊ ਹੈਗੀ ਆ। ਤਨਖਾਹ ਵੀ ਬਹੁਤ ਵਧੀਆ, ਲਗਭਗ ਪੈਂਤੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਪ੍ਰਤੀ ਮਹੀਨਾ ਤਨਖਾਹ ਹੋਵੇਗੀ ਜੀ। ਸੁਨਹਿਰੀ ਮੌਕਾ ਆ ਚੁੱਕਿਆ ਹੈ ਜੀ। ਕਿਵੇਂ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੈ, ਕੌਣ ਕੌਣ ਅਪਲਾਈ ਕਰ ਸਕਦੇ, ਪੂਰੀ ਜਾਣਕਾਰੀ ਹੈਗੀ ਇਸ ਵੀਡੀਓ ਦੇ ਵਿੱਚ। ਜੇਕਰ ਤੁਸੀਂ ਚਾਹੁੰਦੇ ਹੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲੇ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਸਾਡਾ ਇੱਕ Telegram channel ਵੀ ਹੈ ਜੀ, WhatsApp channel ਵੀ ਹੈਗਾ, ਲਿੰਕ ਹੈਗੇ ਨੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਸਾਡੇ ਉਹਨਾਂ ਚੈਨਲਜ਼ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਪੀ ਡੀ ਐਫ ਫਾਈਲ, ਕੋਈ ਨਵਾਂ ਨੋਟੀਫਿਕੇਸ਼ਨ ਅਪਡੇਟ ਆਉਂਦਾ, ਪੀ ਡੀ ਐਫ ਫਾਈਲਾਂ ਅਸੀਂ ਉੱਤੇ ਅਪਲੋਡ ਕਰਦੇ ਹਾਂ। ਐਪਲੀਕੇਸ਼ਨ ਫਾਰਮ ਵੀ ਅਸੀਂ ਉੱਤੇ ਅਪਲੋਡ ਕਰਦੇ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਅਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਨੋਟੀਫਿਕੇਸ਼ਨ ਵੱਲ ਵੱਧਦੇ ਹਾਂ ਜੀ। ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈਗਾ ਜੀ ਪੀ ਐਮ ਸ਼੍ਰੀ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ ਫਫੜੇ ਭਾਈਕੇ ਦੇ ਵੱਲੋਂ, ਜੋ ਕਿ ਡਿਸਟ੍ਰਿਕਟ ਮਾਨਸਾ ਦੇ ਵਿੱਚ ਹੈਗਾ। ਪੰਦਰਾਂ ਪੰਦਰਾਂ ਜ਼ੀਰੋ ਦੋ ਹੈਗਾ ਪਿੰਨ ਕੋਡ ਜੀ। ਇਸ ਦੇ ਵਿੱਚ ਇੰਟਰਵਿਊ ਹੋਵੇਗੀ। ਇੰਟਰਵਿਊ ਪਹਿਲਾਂ ਤੁਹਾਨੂੰ ਦੱਸ ਦਈਏ ਕਿੱਥੇ ਹੋਵੇਗੀ। ਪੀ ਐਮ ਸ਼੍ਰੀ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ ਫਫੜੇ ਭਾਈਕੇ, ਡਿਸਟ੍ਰਿਕਟ ਮਾਨਸਾ, ਪੰਜਾਬ ਦੇ ਵਿੱਚ ਇੰਟਰਵਿਊ ਹੋਵੇਗੀ। ਇੰਟਰਵਿਊ ਹੋਣ ਜਾ ਰਹੀ ਹੈ ਜੀ ਤੇਈ ਸਤੰਬਰ ਦੋ ਹਜ਼ਾਰ ਪੱਚੀ, ਸਵੇਰੇ ਗਿਆਰਾਂ ਵਜੇ ਤੋਂ ਦੋ ਵਜੇ ਵਿਚਕਾਰ ਜੀ। ਨਾਲ ਤੁਸੀਂ ਆਪਣੇ ਸਾਰੇ ਓਰੀਜਨਲ ਸਰਟੀਫਿਕੇਟ, ਫੋਟੋ ਅਤੇ ਇੱਕ attested self attested photo copies, ਸਾਰੇ ਹੀ ਦਸਤਾਵੇਜ਼ ਨਾਲ ਲੈ ਕੇ ਆਉਣੇ ਨੇ ਵਾਕ ਇਨ ਇੰਟਰਵਿਊ ਦੇ ਉੱਤੇ। ਪੋਸਟ ਦਾ ਨਾਮ ਹੈਗਾ ਜੀ ਹੋਸਟਲ ਸੁਪਰਡੈਂਟ ਫੀਮੇਲ ਦੀ ਪੋਸਟ ਹੈ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਗ੍ਰੈਜੂਏਸ਼ਨ ਕੀਤੀ ਹੋਵੇ ਕਿਸੇ ਵੀ ਡਿਸਪਲਿਨ ਦੇ ਵਿੱਚ, ਮਾਸਟਰ ਡਿਗਰੀ ਬੀ ਐਡ ਕੀਤੀ ਹੋਵੇ ਅਤੇ ਪ੍ਰੋਫੀਸ਼ੀਐਂਸੀ ਹੋਵੇ ਰੀਜਨਲ ਲੈਂਗੁਏਜ ਦੇ ਵਿੱਚ। ਘੱਟੋ ਘੱਟ ਪੈਂਤੀ ਸਾਲ ਦਾ ਪੈਂਤੀ ਸਾਲ ਦੀ ਉਮਰ ਹੋਣੀ ਚਾਹੀਦੀ ਅਤੇ ਵੱਧ ਤੋਂ ਵੱਧ ਬਾਹਠ ਸਾਲ ਦੀ ਉਮਰ ਹੋਣੀ ਚਾਹੀਦੀ ਹੈ। ਵਰਕ ਐਕਸਪੀਰੀਅੰਸ ਦੀ ਗੱਲ ਕਰੀਏ, ਘੱਟੋ ਘੱਟ ਦੋ ਸਾਲ ਦਾ ਐਕਸਪੀਰੀਅੰਸ ਹੋਵੇ, ਜਿਹਦੇ ਵਿੱਚ ਇੱਕੀ ਸੱਤ ਸੌ ਜਾਂ ਇਸ ਤੋਂ ਉੱਪਰ ਦੀ ਤਨਖਾਹ ਮਿਲਦੀ ਹੋਵੇ ਜੀ, ਜਾਂ ex defence personnel having work experience of minimum ਦੋ ਸਾਲ ਦਾ ਅਤੇ ਪੇ ਲੈਵਲ ਥ੍ਰੀ ਜਾਂ above seventh C P C. Marital status ਦੀ ਗੱਲ ਕਰੀਏ ਤਾਂ ਫੀਮੇਲ ਵਿਦਆਊਟ ਇਨਕੰਬਰੈਂਸਸ ਇਹਦੇ ਲਈ ਅਪਲਾਈ ਕਰ ਸਕਦੇ ਨੇ। ਪੈਂਤੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਪ੍ਰਤੀ ਮਹੀਨਾ ਤਨਖਾਹ ਹੋਵੇਗੀ ਜੀ। ਕੋਈ ਟੀ ਏ ਡੀ ਏ ਨਹੀਂ ਦਿੱਤਾ ਜਾਵੇਗਾ ਇੰਟਰਵਿਊ ਦੇ ਉੱਤੇ ਪਹੁੰਚਣ ਲਈ ਜੀ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦਾ ਆਫੀਸ਼ੀਅਲ ਨੰਬਰ ਹੈਗਾ ਜੀ ਅਠਾਨਵੇਂ ਨੌ ਸੌ ਤੇਤੀ ਚੁਤਾਲੀ ਪੰਜ ਸੌ ਬਾਨਵੇਂ ਦੇ ਉੱਤੇ ਸੰਪਰਕ ਕਰ ਸਕਦੇ ਹੋ। ਫੋਰ ਐਨੀ ਟੈਕਨੀਕਲ ਸਪੋਰਟ 'ਤੇ ਈਮੇਲ ਤੁਸੀਂ ਕਰ ਸਕਦੇ ਹੋ ਜੀ J N V Mansa at the rate Gmail dot com ਦੇ ਉੱਤੇ ਜੀ।
ਵਾਕ ਇਨ ਇੰਟਰਵਿਊ ਹੈ, ਬਹੁਤ ਵਧੀਆ ਮੌਕਾ ਜੀ। ਐਲੀਜੀਬਲ ਕੈਂਡੀਡੇਟ ਇੰਟਰਵਿਊ ਦੇ ਉੱਤੇ ਪਹੁੰਚਣ ਜੀ। ਇਹ ਨੋਟ ਕਰੋ ਜੀ, ਇਹ ਪਿਓਰਲੀ ਕੰਟਰੈਕਟ ਬੇਸ ਦੇ ਉੱਤੇ ਪੋਸਟ ਹੈ ਜੀ, ਠੀਕ ਹੈ, ਜੋ ਕਿ ਅਪ੍ਰੈਲ ਦੋ ਹਜ਼ਾਰ ਛੱਬੀ ਤੱਕ ਹੈ। ਇਹ ਵੀ ਤੁਸੀਂ ਨਾਲ ਨੋਟ ਕਰ ਲਓ ਜੀ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ।